ਕਪੂਰਥਲਾ ਰੇਲ ਕੋਚ ਫੈਕਟਰੀ ਲਈ ਪੁਰਜ਼ੇ ਬਣਾਉਣ ਵਾਲੀ ਕੰਪਨੀ ਦੇ ਦੋ ਭਰਾ ਪ੍ਰਿਤਪਾਲ ਸਿੰਘ ਅਤੇ ਦਵਿੰਦਰਪਾਲ ਸਿੰਘ ਹੰਸਪਾਲ ਹੜ੍ਹਾਂ ਵਿੱਚ ਡੁੱਬ ਰਹੇ ਪੰਜਾਬੀਆਂ ਲਈ ਮੁਕਤੀਦਾਤਾ ਵਜੋਂ ਅੱਗੇ ਆਏ ਨੇ। ਉਹ ਕਿਸ਼ਤੀਆਂ ਬਣਾਉਣ ਵਿੱਚ ਰੁੱਝੇ ਹੋਏ ਨੇ, ਜੋ ਕਿ ਹੜ੍ਹ ਦੇ ਪਾਣੀ ਵਿੱਚ ਫਸੇ ਲੋਕਾਂ ਨੂੰ ਸੁਰੱਖਿਅਤ ਕੱਢਣ ਦਾ ਇੱਕੋ ਇੱਕ ਸਾਧਨ ਹੈ। ਹੰਸਪਾਲ ਟ੍ਰੇਡਰਸ ਦੇ ਦੋਵੇਂ ਭਰਾਵਾਂ ਨੇ ਹੜ੍ਹ ਰਾਹਤ ਕਾਰਜਾਂ ਵਿੱਚ ਮਦਦ ਲਈ ਹੁਣ ਤੱਕ 70 ਕਿਸ਼ਤੀਆਂ ਬਣਾਈਆਂ ਨੇ। ਉਹਨਾਂ ਨੂੰ ਹੜ੍ਹ ਪ੍ਰਭਾਵਿਤ ਅਜਨਾਲਾ, ਹਰੀਕੇ ਪੱਤਣ, ਮੰਡ ਬਾਊਪੁਰ, ਪਟਿਆਲਾ, ਬਠਿੰਡਾ ਆਦਿ ਥਾਵਾਂ ਤੇ ਭੇਜਿਆ। ਉਹਨਾਂ ਦਾ ਟੀਚਾ 100 ਅਜਿਹੀਆਂ ਛੋਟੀਆਂ ਕਿਸ਼ਤੀਆਂ ਬਣਾਉਣਾ ਹੈ। ਇੰਨਾ ਹੀ ਨਹੀਂ, ਉਹਨਾਂ ਨੇ ਕਿਸ਼ਤੀ ਤਕਨਾਲੋਜੀ ਅਤੇ ਡਿਜ਼ਾਈਨ ਨੂੰ ਵੀ ਜਨਤਕ ਕੀਤਾ ਹੈ, ਤਾਂ ਜੋ ਖੇਤੀਬਾੜੀ ਉਪਕਰਨ ਅਤੇ ਕੰਬਾਈਨ ਹਾਰਵੈਸਟਰ ਬਣਾਉਣ ਵਾਲੀਆਂ ਕੰਪਨੀਆਂ ਵੀ ਆਸਾਨੀ ਨਾਲ ਅਜਿਹੀਆਂ ਕਿਸ਼ਤੀਆਂ ਬਣਾ ਸਕਣ ਅਤੇ ਆਪਣੇ ਆਪਣੇ ਖੇਤਰਾਂ ਦੇ ਲੋਕਾਂ ਦੀ ਮਦਦ ਕਰ ਸਕਣ।
ਰਹਿਣ ਵਾਲੇ ਹੋ?
ਮੈਂ ਪ੍ਰਿਤਪਾਲ ਸਿੰਘ ਹੰਸਪਾਲ ਹੈਗਾ ਜੀ, ਤੇ ਆਰਸੀਐਫ ਦੇ ਸਾਹਮਣੇ ਪਲਾਂਟ ਹੈਗਾ ਵਾ।
ਮਨ ਦੇ ਵਿੱਚ ਕਿਵੇਂ ਆਇਆ ਕਿ ਕਿਸ਼ਤੀਆਂ ਬਣਾਉਣੀਆਂ?
ਬਸ ਇੱਕ ਦਿਨ ਉਹ ਨਿਊਜ਼ ਚੱਲ ਰਹੀ ਸੀ ਕਿ ਕਿਸ਼ਤੀਆਂ ਨਹੀਂ ਲੱਭ ਰਹੀਆਂ, ਕਿਸ਼ਤੀਆਂ ਨਹੀਂ ਲੱਭ ਰਹੀਆਂ, ਪਰ ਐਵੇਂ ਮਨ ਚ ਆਇਆ ਕਿ ਮੈਂ ਕਿਹਾ ਇਹ ਕਿਹੜੀ ਰਾਕਟ ਟੈਕਨੋਲੋਜੀ ਆ ਕਿ ਇੱਕ ਵਾਰੀ ਖਿੱਚ ਲਈਏ ਕੰਮ ਇੱਥੇ।
ਆਪਣੀ ਫੈਕਟਰੀ ਦਾ ਕੰਮ ਰੋਕ ਕੇ ਕਿਸ਼ਤੀਆਂ ਬਣਵਾਈਆਂ?
ਹਾਂਜੀ, ਹਫਤਾ ਅਸੀਂ ਰੋਕਿਆ ਵਾ ਪੂਰਾ, ਤੇ 100 ਕਿਸ਼ਤੀ ਦਾ ਟਾਰਗੇਟ ਸੀਗਾ, 70 ਪੂਰੀਆਂ ਹੋ ਚੁੱਕੀਆਂ ਸੀਗੀਆਂ। ਤੇ ਬਾਕੀ ਹੌਲੀ ਹੌਲੀ ਜਿਹੜੇ ਸੰਸਥਾਵਾਂ ਸਾਂਭ ਸਕਦੀਆਂ ਵਾ, ਜਿੱਦਾਂ ਸੀਚੇਵਾਲ ਹੋ ਗਏ ਜਾਂ ਹੋਰ ਵੀ ਖਡੂਰ ਸਾਹਿਬ ਵਾਲੇ, ਯਾਨੀ ਕਿ ਜਿਹੜੇ ਸਾਂਭ ਸਕਦੇ ਆ, ਉਹ ਦੋ ਦੋ ਚਾਰ ਚਾਰ ਕਿਸ਼ਤੀਆਂ ਉਹਨਾਂ ਨੂੰ ਦੇ ਦਿੱਤੀਆਂ ਕਿ ਇਲਾਕੇ ਦੇ ਵਿੱਚ ਜਿੱਥੇ ਲੋੜ ਹੈਗੀ ਆਪੇ ਕਰ ਲੈਣਗੇ ਨਾ ਸੇਵਾ।
ਡਿਜ਼ਾਈਨ ਵੀ ਸਾਂਝਾ ਕਰ ਰਹੇ ਹੋ ਨਾਲ?
ਡਿਜ਼ਾਈਨ ਪੂਰਾ ਸਾਂਝਾ ਜੀ, ਆਨਲਾਈਨ ਕਰ ਦਿੱਤਾ ਵਾ। ਹੋਰ ਜੇ ਕਿਸੇ ਨੂੰ ਜ਼ਰੂਰਤ ਹੈਗੀ ਆ ਤਾਂ ਅਸੀਂ ਦਿਲ ਖੋਲ੍ਹਿਆ ਹੋਇਆ, ਜਦੋਂ ਮਰਜ਼ੀ ਆ ਕੇ ਜੋ ਮਰਜ਼ੀ ਪੁੱਛ ਸਕਦੇ ਆ, ਜਿਹੜੀ ਮਦਦ ਚਾਹੀਦੀ ਕਰ ਸਕਦੇ।
ਕਿਵੇਂ ਮਨ ਦੇ ਵਿੱਚ ਕਿਵੇਂ ਆਇਆ ਕਿ ਤੁਹਾਡੇ ਪਹਿਲਾਂ ਵੀ ਕਦੇ ਮਦਦ ਕੀਤੀ ਕਿਸ਼ਤੀਆਂ ਦੀ ਇਹ?
ਇਹ 23 ਦੇ ਵਿੱਚ ਜਦੋਂ ਹੜ੍ਹ ਆਇਆ ਸੀ, ਉਦੋਂ ਅਸੀਂ ਇੱਕ ਬੇੜਾ ਵੱਡਾ ਬਣਾਇਆ ਸੀਗਾ। ਉਹ ਵੀ ਐਦਾਂ ਬੰਨ੍ਹ ਤੇ ਤੁਰੇ ਜਾਂਦੇ ਸੀ ਤੇ ਅੱਗੇ ਇੰਦਰ ਪ੍ਰਤਾਪ ਮਿਲ ਗਏ। ਤੇ ਮੈਂ ਸਿਆਸੀ ਤੌਰ ਤੇ ਅੱਗੇ ਵੀ ਕਈਆਂ ਨੂੰ ਕਿਹਾ ਕਿ ਸਿਆਸੀ ਤੌਰ ਤੇ ਨਹੀਂ, ਉਹ ਐਜ਼ ਏ ਮੈਨ ਵੀ ਵਧੀਆ ਬੰਦੇ ਹੈਗੇ ਆ, ਚੰਗੇ ਇਨਸਾਨ ਵੀ ਹੈਗੇ ਆ, ਪੂਰੀ ਫੈਮਿਲੀ ਹੈ ਨਾ। ਤੇ ਉਹ ਕਹਿੰਦੇ ਕਿ ਹੰਸ ਭਾ ਯਾਰ, ਕੋਈ ਮਲਟੀਪਰਪਜ਼ ਜਿਹੀ ਚੀਜ਼ ਬਣਾਈਏ। ਤੇ ਉਦੋਂ ਫਿਰ ਉਹ ਖਿਆਲ ਆਇਆ ਸੀਗਾ ਕਿ ਬੇੜਾ ਇੱਕ ਤਿਆਰ ਕਰੀਏ। ਉਹ ਰਲ ਮਿਲ ਕੇ ਅਸੀਂ ਫਿਰ ਉਹ ਬੇੜਾ ਇੱਕ ਤਿਆਰ ਕੀਤਾ ਸੀ। ਉਹ ਹੈ ਤਾਂ ਕਿਸੇ ਹੋਰ ਕੰਮ ਲਈ ਸੀ ਕਿ ਵੱਡੇ ਬੈਗ ਲੈ ਜਾਵਾਂਗੇ, ਪਰ ਬਾਅਦ ਚ ਦੇਖਿਆ ਕਿ ਉਹ ਹੋਰ ਕੰਮਾਂ 'ਚ ਵੀ ਕਾਰਗਰ ਸਿੱਧ ਹੋਇਆ, ਯਾਨੀ ਕਿ ਜਿਹੜਾ ਪਸ਼ੂ ਲਿਆਉਣ ਲਈ ਜਾਂ ਟਰੈਕਟਰ ਟਰੂਕਟਰ ਲਿਆਉਣ ਲਈ ਜਾਂ ਹੋਰ ਮਸ਼ੀਨਰੀ ਵੀ ਆ ਸਕਦੀ ਹੈ।